ਲੀਗਲ ਸਟੇਟਸ ਆਨੇ ਵਾਲੇ 2 ਸਾਲ ਤੱਕ ਮੇਨਟੇਨ ਕਰ ਲੈਣਗੇ ਕਿਸੇ ਵੀ ਤਰੀਕੇ ਦੇ ਨਾਲ, ਤੇ PGWP ਖਤਮ ਹੋ ਗਿਆ, ਉੱਥੇ ਸਪਾਂਸਰਸ਼ਿਪ ਲੈ ਲੈਣ, LMIA ਲੈ ਲੈਣ ਔਰ ਆਪਣਾ ਵੀਜ਼ਾ ਐਕਸਟੈਂਡ ਕਰ ਲੈਣ। ਉਹ 2 ਸਾਲਾਂ ਦੇ ਅੰਦਰ ਸਾਰੇ ਦੇ ਸਾਰੇ ਸਟੂਡੈਂਟਸ ਜਿਹਨੇ PR ਦੇਖ ਰਹੇ ਨੇ, ਸਭ ਅਕੋਮੋਡੇਟ ਹੋ ਜਾਣਗੇ।
ਪਰ ਜਿਹੜੇ ਬੱਚੇ ਹੁਣ ਇਸ ਵੇਲੇ ਸਟੱਡੀ ਖਤਮ ਕਰ ਚੁੱਕੇ ਨੇ, ਵਰਕ ਪਰਮਿਟ ਵੀ ਉਹਨਾਂ ਦਾ ਖਤਮ ਹੋ ਗਿਆ, ਉਹਨਾਂ ਨੂੰ ਨਾ ਉਹਨਾਂ ਕੋਲ LMIA ਹੈ, ਨਾ ਉਹ ਸਪਾਂਸਰਸ਼ਿਪ ਹੈ, ਫਿਰ ਉਹ ਕਿੱਧਰ ਜਾਣ?
ਦੱਸੀ ਕਿ ਇੰਡੀਆ ਔਰ ਕੈਨੇਡਾ ਦੇ ਬਾਈਲੇਟਰਲ ਰਿਲੇਸ਼ਨਸ਼ਿਪ ਖਰਾਬ ਹੋਏ, ਉਹਨੂੰ ਉਹ ਵੀ ਇੰਪਰੂਵ ਕਰਨਾ ਚਾਹੁੰਦੇ ਹੈਗੇ ਨੇ। ਔਰ ਦੂਸਰੀ ਗੱਲ ਹੈਗੀ ਕਿ ਜਿਹੜੇ ਲੋਕਲ ਹੈਗੇ ਨੇ ਸਟੂਡੈਂਟਸ, ਉਹਨਾਂ ਨੂੰ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਇੱਕ ਅੱਛਾ ਮੈਸੇਜ ਹੈਗਾ ਕਿ ਕੈਨੇਡਾ ਨੇ 8000 ਬੱਚਿਆਂ ਨੂੰ ਜਿਹੜਾ ਇਨਵੀਟੇਸ਼ਨ ਦਿੱਤਾ ਹੈਗਾ, ਉਹ ਬੜਾ ਸੋਚ ਸਮਝ ਕੇ ਦਿੱਤਾ ਹੈਗਾ। ਜਿਹੜੇ ਬੱਚੇ ਕੈਨੇਡਾ ਹੈਗੇ ਨੇ, ਵੀ ਥੋੜਾ ਜਿਹਾ ਪੇਸ਼ੈਂਸ ਰੱਖਣ ਦੀ ਲੋੜ ਹੈ। ਸਮੇਂ ਖਰਾਬ ਵੀ ਆਉਂਦਾ ਹੈ, ਸਮੇਂ ਚੰਗਾ ਵੀ ਆਉਂਦਾ ਹੈ, ਤੇ ਤੁਸੀਂ ਸਭ ਸੈਟਲ ਡਾਊਨ ਹੋ ਜਾਓਗੇ। ਮੈਂ ਤੇ ਇਹੀ ਅਪੀਲ ਕਰਦਾ।
ਕੈਨੇਡਾ ਦਾ ਸਟੂਡੈਂਟ ਵੀਜ਼ਾ, ਚਲੋ ਜੇ ਸਾਡਾ ਵੀਜ਼ਾ ਆ ਗਿਆ, ਅਸੀਂ ਚਲੇ ਤਾਂ ਜਾਵਾਂਗੇ, ਜਦੋਂ ਉੱਥੇ ਸਾਨੂੰ PR ਨਹੀਂ ਮਿਲਦੀ, ਅਸੀਂ ਕੈਨੇਡਾ ਕਿਉਂ ਜਾਈਏ ਫਿਰ?
ਦੇਖੋ, ਇੱਕ ਚੀਜ਼ ਨਵਦੀਪ ਕੌਰ ਜੀ ਧਿਆਨ ਰੱਖਣੀ ਹੈ, ਮੈਂ ਤੁਹਾਡੇ ਚੈਨਲ ਦੇ ਰਾਹੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਕੈਨੇਡਾ ਇੰਡੀਆ ਦੇ ਨਾਲ ਬਾਈਲੇਟਰਲ ਰਿਲੇਸ਼ਨਸ਼ਿਪ ਉਹਨਾਂ ਦੇ ਥੋੜੇ ਖਰਾਬ ਹੋਏ, ਅਪ ਡਾਊਨ ਹੋਇਆ, ਬਟ ਉਹ ਦੋਨੋਂ ਕੰਟਰੀਜ਼ ਹੁਣ ਆਪਣੇ ਰਿਲੇਸ਼ਨਸ਼ਿਪ ਠੀਕ ਕਰ ਰਹੀਆਂ ਨੇ। CRS score ਜਿਹੜਾ ਅਪ ਸੀਗਾ, ਅੱਜ ਉਹ ਪਿਛਲੇ ਹਫਤੇ ਹੀ ਨਿਕਲਿਆ ਡਰਾ ਉਹਨਾਂ ਦਾ 511 ਤੇ ਉਹਨਾਂ ਨੇ 8000 ਇਨਵੀਟੇਸ਼ਨ ਵੀ ਦਿੱਤੇ ਹੈਗੇ ਨੇ। ਕੈਨੇਡਾ ਦੇ ਅੰਦਰ ਜਿੰਨੇ ਸਾਡੇ ਸਟੂਡੈਂਟਸ ਗਏ ਨੇ, ਅਗਰ ਉਹ ਆਪਣਾ ਲੀਗਲ ਸਟੇਟਸ ਆਨੇ ਵਾਲੇ 2 ਸਾਲ ਤੱਕ ਮੇਨਟੇਨ ਕਰ ਲੈਣਗੇ ਕਿਸੇ ਵੀ ਤਰੀਕੇ ਦੇ ਨਾਲ, ਤੇ PGWP ਖਤਮ ਹੋ ਗਿਆ, ਉੱਥੇ ਸਪਾਂਸਰਸ਼ਿਪ ਲੈ ਲੈਣ, LMIA ਲੈ ਲੈਣ ਔਰ ਆਪਣਾ ਵੀਜ਼ਾ ਐਕਸਟੈਂਡ ਕਰ ਲੈਣ, ਤੇ ਉਹ 2 ਸਾਲਾਂ ਦੇ ਅੰਦਰ ਸਾਰੇ ਦੇ ਸਾਰੇ ਸਟੂਡੈਂਟਸ ਜਿਹਨੇ PR ਦੇਖ ਰਹੇ ਨੇ, ਸਭ ਅਕੋਮੋਡੇਟ ਹੋ ਜਾਣਗੇ। ਤੇ ਕਿਸੇ ਨੂੰ ਇਦਾਂ ਵਰੀਡ ਹੋਣ ਦੀ ਲੋੜ ਨਹੀਂ ਹੈਗੀ ਕਿ ਕੈਨੇਡਾ PR ਨਹੀਂ ਦੇਗਾ। ਉਹ ਦੇਗਾ, ਬਟ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਦੇਗਾ।
ਤੁਸੀਂ ਕਿਹਾ ਵੀ 2 ਸਾਲਾਂ ਦੇ ਵਿੱਚ ਉਹ ਲੀਗਲੀ ਪੱਕੇ ਹੋ ਜਾਣਗੇ, ਪਰ ਜਿਹੜੇ ਬੱਚੇ ਹੁਣ ਇਸ ਵੇਲੇ ਸਟੱਡੀ ਖਤਮ ਕਰ ਚੁੱਕੇ ਨੇ, ਵਰਕ ਪਰਮਿਟ ਵੀ ਉਹਨਾਂ ਦਾ ਖਤਮ ਹੋ ਗਿਆ, ਉਹਨਾਂ ਨੂੰ ਨਾ ਉਹਨਾਂ ਕੋਲ LMIA ਹੈ, ਨਾ ਉਹ ਸਪਾਂਸਰਸ਼ਿਪ ਹੈ, ਫਿਰ ਉਹ ਕਿੱਧਰ ਜਾਣ?
ਦੇਖੋ, ਐਸਾ ਹੈ ਕਿ LMIA ਦੀ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਹੈਗੀ। ਔਨਸ਼ੋਰ ਅਗਰ ਤੁਸੀਂ ਹੈਗੇ ਹੋ ਤੇ ਤੁਹਾਡੇ ਵਾਸਤੇ ਆਪਸ਼ਨਸ ਹੈਗੇ ਨੇ, ਤੇ ਤੁਸੀਂ ਸਾਡੇ ਨੰਬਰਸ ਤੇ ਕਾਲ ਕਰ ਸਕਦੇ ਹੋ, ਆਪਾਂ ਤੁਹਾਨੂੰ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਹੈਗੇ ਆ।
ਸਪਾਂਸਰਸ਼ਿਪ ਵੀ ਦਵਾ
ਹਾਂ, ਬਿਲਕੁਲ ਸਪਾਂਸਰਸ਼ਿਪ ਹੈਗੀ ਜੋ ਜੈਨੂਅਲੀ ਹੈ। ਤਾਂ ਮਤਲਬ ਤੁਸੀਂ ਅਗਰ ਕੰਮ ਕਰਦੇ ਹੈਗੇ ਹੋ ਤਾਂ EMPLOYER ਸਾਡੇ ਕੋਲ ਹੈਗੇ ਨੇ ਜਿਹੜੇ ਤੁਹਾਨੂੰ ਲੈਣਾ ਚਾਹੁੰਦੇ ਨੇ। It depends on the your profile. ਮੈਂ ਦੁਬਾਰਾ ਦੱਸਿਆ ਕਿ ਔਨਸ਼ੋਰ ਦੇ ਅੰਦਰ ਵੀ ਪ੍ਰੋਫਾਈਲ ਦੇਖਾਂਗੇ, ਆਫਸ਼ੋਰ ਦੇ ਅੰਦਰ ਵੀ ਪ੍ਰੋਫਾਈਲ ਦੇਖਾਂਗੇ। ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੈਗੇ ਹੋ, ਸਾਨੂੰ ਦੱਸ ਸਕਦੇ ਹੋ, we can support you.
ਪਿਛਲੇ ਸਮੇਂ ਦੇ ਵਿੱਚ ਨਾ ਜਦੋਂ ਕਿਸੇ ਬੱਚੇ ਦਾ ਵਰਕ ਪਰਮਿਟ ਮੁੱਕ ਜਾਂਦਾ ਸੀ, ਉਹ ਦੁਬਾਰਾ ਫਿਰ ਵਰਕ ਪਰਮਿਟ ਲੈਂਦਾ ਸੀ, 2 ਜਾਂ 3 ਮਹੀਨੇ ਲੱਗਦੇ ਸੀ। ਪਰ ਹੁਣ ਜਿਹੜੇ ਬੱਚੇ ਉੱਥੇ ਉਹਨਾਂ ਨੇ ਅਪਲਾਈ ਕੀਤਾ ਹੋਇਆ, 6-6 ਮਹੀਨੇ ਲੰਘ ਗਏ, ਉਹਨਾਂ ਦਾ ਵਰਕ ਪਰਮਿਟ ਨਹੀਂ ਆ ਰਿਹਾ। ਇਹਦਾ ਕਾਰਨ ਕੀ ਹੈ?
ਨਹੀਂ, ਤੁਸੀਂ ਵਰਕ ਪਰਮਿਟ PGWP ਦੀ ਗੱਲ ਕਰ ਰਹੇ ਹੋ ਜਾਂ ਫਿਰ LMIA base ਤੇ ਵਰਕ ਪਰਮਿਟ ਦੀ?
ਦੋਨਾਂ ਦੀ।
ਦੇਖੋ, PGWP ਦੇ ਜਿਹੜੇ ਉਹਨਾਂ ਨੇ ਕੋਰਸਿਸ ਡਿਸਾਈਡ ਕੀਤੇ ਨੇ, ਉਹਨਾਂ ਦੇ ਅੰਦਰ ਉਹਨਾਂ ਨੇ ਵਰਕ ਪਰਮਿਟ ਦੇਣਾ ਹੈਗਾ। ਐਜ਼ ਸੱਚ ਕੀ ਹੈ, ਨਹੀਂ ਦੇਣਗੇ ਉਹ, ਐਸਾ ਨਹੀਂ ਹੈਗਾ। ਹਾਂ, ਪਿੱਛੇ ਨਿਊਜ਼ ਆਈ ਸੀਗੀ ਕਿ ਉਹਨਾਂ ਦਾ ਕੁਝ ਸਟਾਫ ਦੀ ਕਮੀ ਕਰਕੇ ਟਾਈਮ ਲੱਗ ਰਿਹਾ ਸੀਗਾ, ਉਹਦੇ ਇਲਾਵਾ ਕੋਈ ਰੀਜ਼ਨ ਨਹੀਂ ਸੀ। ਮੈਂ ਤੁਹਾਨੂੰ ਇੱਕ ਗੱਲ ਦੱਸੀ ਕਿ ਇੰਡੀਆ ਔਰ ਕੈਨੇਡਾ ਦੇ ਬਾਈਲੇਟਰਲ ਰਿਲੇਸ਼ਨਸ਼ਿਪ ਖਰਾਬ ਹੋਏ, ਉਹਨੂੰ ਉਹ ਵੀ ਇੰਪਰੂਵ ਕਰਨਾ ਚਾਹੁੰਦੇ ਹੈਗੇ ਨੇ। ਔਰ ਦੂਸਰੀ ਗੱਲ ਹੈਗੀ ਕਿ ਜਿਹੜੇ ਲੋਕਲ ਹੈਗੇ ਨੇ ਸਟੂਡੈਂਟਸ, ਉਹਨਾਂ ਨੂੰ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਇੱਕ ਅੱਛਾ ਮੈਸੇਜ ਹੈਗਾ ਕਿ ਕੈਨੇਡਾ ਨੇ 8000 ਬੱਚਿਆਂ ਨੂੰ ਜਿਹੜਾ ਇਨਵੀਟੇਸ਼ਨ ਦਿੱਤਾ ਹੈਗਾ, ਉਹ ਬੜਾ ਸੋਚ ਸਮਝ ਕੇ ਦਿੱਤਾ ਹੈਗਾ। ਕੰਟਰੀਜ਼ ਦੀ ਵਰਲਡ ਸਿਚੁਏਸ਼ਨ ਅਗਰ ਤੁਸੀਂ ਦੇਖੋਗੇ ਤੇ ਇੱਕ ਅਲੱਗ ਹੀ ਸਿਨੈਰੀਓ ਤੇ ਆਪਾਂ ਜਾ ਰਹੇ ਹਾਂ। ਖੈਰ, ਆਪਾਂ ਉਹਦੇ ਬਾਰੇ ਗੱਲ ਨਹੀਂ ਕਰਦੇ ਹੈਗੇ, ਬਟ ਮੈਂ ਇੰਨਾ ਕੁ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬੱਚੇ ਕੈਨੇਡਾ ਹੈਗੇ ਨੇ, ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਦੀ ਲੋੜ ਹੈ। ਸਮੇਂ ਖਰਾਬ ਵੀ ਆਉਂਦਾ ਹੈ, ਸਮੇਂ ਚੰਗਾ ਵੀ ਆਉਂਦਾ ਹੈ, ਤੇ ਤੁਸੀਂ ਸਭ ਸੈਟਲ ਡਾਊਨ ਹੋ ਜਾਓਗੇ। ਮੈਂ ਤੇ ਇਹੀ ਅਪੀਲ ਕਰਦਾ।
ਮੈਨੂੰ ਲੱਗਦਾ ਹੁਣ ਤੱਕ ਜਿੰਨੇ ਕੰਸਲਟੈਂਟ ਔਨ ਕੈਮਰੇ ਦੇ ਉੱਤੇ ਬੋਲਦੇ ਨੇ, ਤੁਸੀਂ ਪਹਿਲੇ ਹੋ ਜਿਹੜੇ ਇਹ ਕਹਿ ਰਹੇ ਹੋ ਵੀ ਕੈਨੇਡਾ ਬੇਸ਼ੱਕ ਤੁਸੀਂ ਚਲੇ ਗਏ ਹੋ, ਪਰ 2 ਸਾਲਾਂ 'ਚ ਤੁਸੀਂ ਪੱਕੇ ਹੋ ਜਾਓਗੇ।
ਆ ਬਿਲਕੁਲ ਪੇਸ਼ੈਂਸ ਦੀ ਗੇਮ ਹੈਗੀ। ਦੇਖੋ, ਜਲਦਬਾਜ਼ੀ ਕਦੀ ਵੀ, ਚਾਹੇ ਤੁਸੀਂ ਦੁਨੀਆ ਦੇ ਅੰਦਰ ਕੋਈ ਵੀ ਕੰਮ ਕਰਦੇ ਹੋ। ਅੱਜ ਅਗਰ ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ 18 ਸਾਲ ਆਪਣੀ ਜ਼ਿੰਦਗੀ ਦੇ ਸਪੈਂਡ ਕਰਕੇ ਅੱਜ ਸ਼ੋਅ ਤੇ ਮੈਂ ਬੋਲ ਰਿਹਾ, ਪਰ ਐਸਾ ਨਹੀਂ ਹੈਗਾ ਕਿ ਆਪਾਂ ਕਦੀ ਵੀ ਨਹੀਂ ਬੋਲਦੇ ਕਿ ਅੱਜ ਤੁਸੀਂ ਇੱਥੋਂ ਗਏ, ਕੱਲ੍ਹ ਜਾਓਗੇ, ਉੱਥੇ ਰਾਊਂਡ ਚੇਅਰ ਮਿਲੇਗੀ ਤੁਹਾਨੂੰ, ਇੱਕ ਪੇੜ ਲੱਗਿਆ ਹੋਏਗਾ ਤੇ ਡਾਲਰ ਤੋੜਨੇ ਨੇ, ਪੌਂਡ ਤੋੜਨੇ ਨੇ। ਐਸਾ ਆਪਾਂ ਕਦੀ ਨਹੀਂ ਬੋਲਦੇ।